ਇਹ ਬੱਸ ਆ ਰਹੀ ਸੀ ਆਪਣੇ ਹਰਮੋਏ ਤੋਂ ਤੇ ਲੜਕੇ ਦੋ ਆ ਰਹੇ ਸੀ, ਜਤਿੰਦਰ ਤੇ ਸਤਵਿੰਦਰ। ਇਹ ਆ ਰਹੇ ਸੀ ਆਪਣੇ ਹੁਸ਼ਿਆਰਪੁਰ ਤੋਂ ਤੇ ਉਹ ਇਹਨਾਂ ਦਾ ਇੱਥੇ ਐਕਸੀਡੈਂਟ ਹੋਇਆ। ਬਾਕੀ ਅਜੇ ਕਲਮ ਬਿਆਨ ਦਰਜ ਕਰਨੇ ਆ, ਤਫਤੀਸ਼ ਜਾਰੀ ਆ।
ਕਿਹੜੇ ਪਿੰਡ ਦੇ ਸੀਗੇ ਜੀ ਮੁੰਡੇ, ਪਤਾ ਲੱਗਾ?
ਪਿੰਡ ਹਰਮੋਇਆਂ ਦੇ।
ਅੱਛਾ, ਇੱਕ ਉਮਰ ਕਿੰਨੀ ਸੀਗੀ ਇਹਨਾਂ ਦੀ?
ਇੱਕ ਦੀ 35 ਸਾਲ ਆ, ਇੱਕ ਦੀ ਹੈਗੀ ਆ 22 ਸਾਲ।
ਤੇ ਮੁੰਡੇ ਦੋਨੇ ਇੱਕ ਕੰਮ ਕਰਦੇ ਸੀਗੇ ਜਾਂ ਪੜ੍ਹਦੇ ਸੀ?
ਇਹ ਅਜੇ ਇਹਨਾਂ ਦੇ ਵਾਰਸ ਦੱਸਣਗੇ ਵੀ ਇਹ ਕੀ ਕੰਮ ਕਰਦੇ ਆ। ਇਹਨਾਂ ਦੇ ਵਾਰਸਾਂ ਦਾ ਬਿਆਨ ਹਾਸਲ ਕੀਤੇ ਜਾ ਰਹੇ ਆ।
ਤੇ ਮੌਕੇ ਤੇ ਕਾਰਨ ਪਤਾ ਲੱਗਾ ਹੋਵੇ ਕਿ ਕਿਹਦੀ ਗਲਤੀ ਸੀਗੀ ਜੀ?
ਅਜੇ ਕੋਈ ਮੈਨੂੰ ਨਹੀਂ ਕਾਰਨ ਪਤਾ ਲੱਗਾ। ਗਲਤੀ ਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ, ਤਫਤੀਸ਼ ਚੱਲਦੀ ਹੈ, ਜਾਰੀ ਹੈ।
ਨਾ ਜੀ,
ਮੈਂ ਅਮਰਜੀਤ ਸਿੰਘ, ਸਰਪੰਚ ਹਰਮੋਏ ਜੀ।
ਜਿਹੜਾ ਅੱਜ ਦਾ ਐਕਸੀਡੈਂਟ ਹੋਇਆ ਵਾ, ਇਹ ਤੁਹਾਡੇ ਪਿੰਡ ਦੇ ਬੱਚੇ ਸੀਗੇ ਦੋਨੋਂ?
ਇਹ ਮੇਰੇ ਪਿੰਡ ਦੇ ਦੋਨੋਂ ਬੱਚੇ ਮੇਰੇ ਪਿੰਡ ਦੇ ਆ ਜੀ।
ਅੱਛਾ ਜੀ।
ਹੁਸ਼ਿਆਰਪੁਰ ਤੋਂ ਆ ਰਹੇ ਸੀ ਤੇ ਮੱਲੀ ਬੱਸ ਹਰਮੋਇਆ ਤੋਂ ਹੁਸ਼ਿਆਰਪੁਰ ਜਾ ਰਹੀ ਸੀਗੀ ਤੇ ਇੱਥੋਂ ਮੈਨੂੰ ਵੀ ਕਾਲ ਕੀਤੀ ਵੀ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਆਏ ਤਾਂ ਦੋਨੋਂ ਐਟ the spot dead ਸੀਗੇ।
ਅੱਛਾ ਜੀ।
ਤੇ ਪ੍ਰਸ਼ਾਸਨ SHO Mehtiana ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਡੇ ਮੁਲਾਜ਼ਮ ਭੇਜ ਦਿੱਤੇ ਗਏ ਆ। ਮੁਲਾਜ਼ਮ ਪਹੁੰਚ ਗਏ ਆ ਮੌਕੇ ਤੇ ਤੇ ਦੋਨੋਂ ਐਟ the spot dead ਆ ਜੀ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਤਕਰੀਬਨ ਇੱਕ ਘੰਟਾ ਹੋ ਗਿਆ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਵੀ ਅੱਧਾ ਘੰਟਾ ਹੋ ਗਿਆ ਜੀ ਪਹੁੰਚੇ ਨੂੰ। ਐਂਬੂਲੈਂਸ ਵੀ ਆਈ ਆ, 108 ਐਂਬੂਲੈਂਸ ਵੀ ਆਈ ਆ ਤੇ ਪਰ ਉਹ ਆਉਣ ਤੱਕ ਦੋਨੋਂ ਡੈੱਡ ਹੋ ਚੁੱਕੇ ਸੀਗੇ ਜੀ।
ਕੋਈ ਪਤਾ ਲੱਗਾ ਗਲਤੀ ਕਿਹਦੀ ਸੀਗੀ ਜੀ?
ਨਹੀਂ, ਅਜੇ ਨਹੀਂ ਕੁਝ ਵੀ, ਅਜੇ ਛਾਣਬੀਨ ਕਰ ਰਹੇ ਆ ਜੀ। ਇਹ ਮੁਲਾਜ਼ਮ ਆਇਓ ਆ, ਉਹ ਕਰਨਗੇ ਜੀ, ਹਾਲੇ ਕੋਈ ਪਤਾ ਨਹੀਂ ਲੱਗਦਾ ਜੀ।
ਠੀਕ।
ਹਾਂਜੀ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਅਵਤਾਰ ਚੰਦ ਹੈ ਜੀ, ਹਰਮੋਇਆ ਪਿੰਡ।
ਕਿਹੜੇ ਪਿੰਡ ਦੇ ਹੋ? ਅੱਛਾ, ਜਿਹੜਾ ਅੱਜ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ?
ਇਹ ਐਕਸੀਡੈਂਟ ਮੇਰੇ ਆਉਣ ਤੋਂ ਪਹਿਲਾਂ ਹੋਇਆ, ਲੇਕਿਨ ਮੈਂ ਜਦੋਂ ਆਇਆ ਨਾ, ਇੱਥੇ ਬੰਦੇ ਹੋਰ ਵੀ ਸੀ ਦੋ ਕੁ।
ਅੱਛਾ ਜੀ। ਹਾਂਜੀ। ਹਾਂਜੀ।
ਦੋ ਕੁ ਬੰਦੇ ਹੋਰ ਵੀ ਸੀ ਕਹਿ ਦਿਓ, ਬੰਦੇ ਪਛਾਣ ਚ ਨਹੀਂ ਸੀ ਆਉਂਦੇ।
ਅੱਛਾ ਜੀ। ਅੱਛਾ ਜੀ।
ਉਹ ਬੰਦਾ ਮੈਂ ਕਿਹਾ ਵੀ ਇਹ ਸਾਡੇ ਭਰਾ ਦਾ ਮੁੰਡਾ ਆ, ਇਹ ਸਾਡਾ ਭਤੀਜਾ ਹੀ ਆ।
ਅੱਛਾ ਜੀ। ਅੱਛਾ ਜੀ।
ਉਹ ਸਾਹ ਲੈ ਰਿਹਾ ਸੀਗਾ, ਕੋਈ ਇੰਤਜ਼ਾਮ ਨਹੀਂ ਸੀਗਾ, ਮਤਲਬ ਪਾਣੀ ਦੇ ਦੋ ਘੁੱਟ ਪਾਏ, ਉਹ ਮੁੰਡਾ ਪੂਰਾ ਹੋ ਗਿਆ।
ਤੇ ਕਿਹੜੇ ਪਿੰਡ ਦੇ ਸੀ ਦੋਨੋਂ ਮੁੰਡੇ?
ਹਰਮੋਇਆਂ ਦੇ, ਹਰਮੋਇਆਂ ਦੇ।
ਹਰਮੋਇਆਂ ਦੇ। ਸਕੇ ਭਰਾ ਸੀਗੇ ਜਾਂ ਦੋਸਤ ਵਗੈਰਾ ਸੀ?
ਨਹੀਂ, ਦੋਸਤ ਵਗੈਰਾ ਸੀਗੇ, ਸਕੇ ਨਹੀਂ ਸੀਗੇ।
ਅੱਛਾ ਜੀ।
ਹਾਂਜੀ,
ਤੇ ਮੋਟਰਸਾਈਕਲ 'ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਕੋਈ 20 ਕੁ ਮਿੰਟ ਹੋ ਗਿਆ ਇਸ ਵੇਲੇ।
ਅੱਛਾ ਜੀ। ਤੇ ਪੁਲਿਸ ਪ੍ਰਸ਼ਾਸਨ ਕਦੋਂ ਹੁਣ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਹੁਣੇ ਆਏ ਆ, ਹੁਣੇ ਆ ਕੇ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ।
ਅੱਛਾ ਜੀ। ਅੱਛਾ ਜੀ। ਤੇ ਮੌਕੇ 'ਤੇ ਕਿੰਨੇ ਜਾਣੇ ਦੀ ਡੈਥ ਹੋ ਗਈ ਸੀ?
ਮੌਕੇ ਤੇ ਤਾਂ ਮਤਲਬ ਦੋ ਚਾਰ ਬੰਦੇ ਸੀਗੇ, ਕੋਈ ਪਛਾਣਨ ਚ ਨਹੀਂ ਆਉਂਦੇ ਸੀ, ਮਤਲਬ ਕਿਹੜੇ ਪਿੰਡ ਦੇ ਆ।
ਅੱਛਾ ਜੀ।
ਮੈਂ ਆਇਆ ਤਾਂ ਮਤਲਬ ਮੈਂ ਕਿਹਾ ਵੀ ਇਹ ਸਾਡੇ ਹਰਮੋਇਆਂ ਦੇ ਹੀ ਆ ਇਹ।
ਅੱਛਾ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਲਾਲ ਹੈ, ਸਰਪੰਚ।
ਕਿਹੜੇ ਪਿੰਡ ਦੇ?
ਸਰਪੰਚ ਫਲਾਹੀ ਤੋਂ।
ਆ ਜਿਹੜਾ ਵਾਕਿਆ ਹੋਇਆ ਐਕਸੀਡੈਂਟ ਦਾ, ਕਿੱਦਾਂ ਭਾਣਾ ਵਾਕਿਆ?
ਸਰ, ਪਤਾ ਨਹੀਂ, ਮੈਨੂੰ ਵੀ ਨਾ ਪਿੰਡ ਫੋਨ ਹੀ ਗਿਆ ਵੀ ਇੱਦਾਂ ਕਰਕੇ ਐਕਸੀਡੈਂਟ ਹੋਇਆ ਵੀ ਮੁੰਡੇ ਦੋ ਮਰ ਗਏ ਆ, ਤਾਂ ਮੈਂ ਫਟਾਫਟ ਮਤਲਬ ਇੱਥੇ ਆ ਗਿਆ। ਜਦੋਂ ਆ ਕੇ ਦੇਖਿਆ ਤਾਂ ਹਾਲਾਤ ਬਹੁਤ ਖਰਾਬ ਸੀ। ਆ ਮੁੰਡਾ ਮਾੜਾ ਮਾੜਾ ਸਹਿਕਦਾ ਸੀ। ਮੈਂ ਕਿਹਾ ਵੀ ਚਲੋ ਇਹ ਕੋਈ ਐਂਬੂਲੈਂਸ ਪਹਿਲਾਂ ਮੰਗਵਾਉਂਦੇ ਆ, ਪਰ ਐਂਬੂਲੈਂਸ ਆਉਣ ਦਾ ਟਾਈਮ ਨਹੀਂ, ਉਹ ਪਹਿਲੇ ਮੁੰਡਾ ਖਤਮ ਹੋ ਗਿਆ ਤੇ ਇੱਕ ਉਹ ਪਹਿਲੇ ਵਿੱਚ ਥੱਲੇ ਫਸਿਆ ਆ।
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਤਕਰੀਬਨ ਪੌਣਾ ਘੰਟਾ, ਘੰਟਾ ਪੌਣਾ ਘੰਟੇ ਬਾਅਦ।
ਤੇ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਦੋਨੇ ਮੌਕੇ 'ਤੇ ਮੌਤ ਹੋਈ ਹੈ ਜੀ।
ਕੋਈ ਪਤਾ ਲੱਗਾ ਫਿਰ ਕਿੱਥੋਂ ਆ ਰਹੇ ਸੀਗੇ?
ਸਰ, ਇਹ ਜਿਹੜੀ ਬੱਸ ਹੈ ਇਹ ਮਤਲਬ ਆਪਣੇ ਉਹ ਚੱਲਦੀ ਹੈ ਹਰਮਾਇਆ ਤੋਂ ਆ ਰਹੀ ਸੀਗੀ, ਜਾਣੀ ਹੁਸ਼ਿਆਰਪੁਰ ਹੈ ਤੇ ਮੱਲੀ ਬੱਸ ਹੈ ਉਹ, ਮਿੰਨੀ ਬੱਸ ਜਿਹੜੀ ਡੇਲੀ ਚੱਲਦੀ ਆ, ਰੋਜ਼ ਆਉਂਦੀ ਹੈ।
ਤੇ ਮੁੰਡੇ ਕਿਸ ਸਾਈਡ ਤੋਂ ਆ ਰਹੇ?
ਮੁੰਡੇ ਯਾਰ ਹੁਸ਼ਿਆਰਪੁਰੋਂ ਆ ਰਹੇ ਸੀਗੇ ਜੀ, ਜੋ ਹਾਲਾਤ ਸੀਗੇ ਇਹਦੇ ਹਾਲਾਤ।
ਪਿੰਡ ਤੋਂ?
ਹਾਂਜੀ।
ਤੁਹਾਡੇ ਪਿੰਡ ਤੋਂ?
ਫਲਾਹੀ ਤੋਂ ਮਤਲਬ ਹਰਮਾਇਆ ਨੂੰ ਆ ਰਹੇ ਸੀ।
ਕਿਹੜੇ ਪਿੰਡ ਦੇ ਸੀ ਮੁੰਡੇ?
ਇਹ ਦੋਨੇ ਹਰਮਾਇਆ ਦੇ ਸਰ।
ਤੇ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਨੂੰ ਸਰ ਮੈਂ ਮੌਕੇ ਤੇ ਪਹਿਲਾਂ SHO ਸਾਹਿਬ ਨੂੰ ਫੋਨ ਕੀਤਾ ਤੇ ਉਹ ਸ਼ਾਇਦ ਬੁੱਲੋਵਾਲ ਗਏ ਸੀ, ਉਹਨੇ ਫਿਰ ਮਤਲਬ ਚੌਂਕੀ ਨੂੰ, ਉੱਥੇ ਥਾਣੇ ਨੂੰ ਫੋਨ ਕੀਤਾ, ਥਾਣੇ ਤੋਂ ਮੌਕੇ ਤੇ ਪੁਲਿਸ ਆ ਗਈ ਆ, ਪਹੁੰਚ ਗਏ ਮੌਕੇ ਤੇ 15-20 ਮਿੰਟਾਂ 'ਚ।
ਹਾਂਜੀ।
ਤੁਹਾਨੂੰ ਪਤਾ ਉਹਨੂੰ ਟਾਈਮ 15-20 ਮਿੰਟ ਤਾਂ ਲੱਗੇ ਹੀ ਜਾਂਦੇ ਮੇੜੀ ਜਾਣੇ ਤੋਂ ਫਲਾਹੀ ਆਉਣ ਵਾਸਤੇ।